ਹੁਣੇ ਹੁਣੇ ਭਾਰਤ ਦੇ ਵਿੱਚ ਵੋਟਾਂ ਪੈ ਕੇ ਹਟੀਆਂ ਨੇ ਭਾਰਤ ਦੀ ਸਰਕਾਰ ਚੁਣਨ ਦੇ ਲਈ, ਤੇ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਅੰਤਲੇ ਪੜਾਅ ਤੇ ਪੰਜਾਬ ਦੇ ਵਿੱਚ ਵੋਟਾਂ ਪਈਆਂ ਨੇ, ਜਿਹਦੇ 'ਚ ਹਰੇਕ ਵੋਟਰ ਨੂੰ ਇਹ ਦੇਖਣ ਦੀ ਬੜੀ ਤਾਂਘ ਹੁੰਦੀ ਹੈ ਕਿ ਮੇਰੇ ਹਲਕੇ ਦੇ ਵਿੱਚੋਂ ਕਿਸ ਕੈਂਡੀਡੇਟ ਨੂੰ, ਕਿਸ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ ਨੇ। ਹੁਣ ਚਾਰ ਤਰੀਕ ਨੂੰ ਤਰੀਕ ਨੂੰ ਨਤੀਜੇ ਆ ਚੁੱਕੇ ਨੇ, ਜਿੱਤ ਹਾਰ ਦਾ ਪਤਾ ਲੱਗ ਚੁੱਕਾ ਹੈ, ਪਰ ਫਿਰ ਵੀ ਅਜੇ ਉਤਸੁਕਤਾ ਬਣੀ ਹੋਈ ਹੈ ਕਿ ਮੇਰੇ ਹਲਕੇ ਦੇ ਵਿੱਚੋਂ ਕਿਸ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ ਨੇ। ਤੇ ਮੈਂ ਅੱਜ ਗੱਲ ਕਰਾਂਗਾ ਤੁਹਾਡੇ ਨਾਲ ਫਗਵਾੜਾ ਉਨੱਤੀ ਵਿਧਾਨ ਸਭਾ ਹਲਕਾ, ਜਿਹਦੇ ਵਿੱਚੋਂ ਦੱਸਾਂਗਾ ਕਿ ਕਿਸ ਪਾਰਟੀ ਨੂੰ ਕਿੰਨੀਆਂ ਕਿੰਨੀਆਂ ਵੋਟਾਂ ਪਈਆਂ ਨੇ ਔਰ ਕਿਹੜੀ ਪਾਰਟੀ ਅੱਗੇ ਰਹੀ ਹੈ। ਜੇ ਦੇਖਿਆ ਜਾਵੇ ਤੇ ਟੋਟਲ ਬੂਥ ਦੋ ਸੌ ਸਤਾਈ ਫਗਵਾੜਾ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਹੁਣ ਤੱਕ ਜਿਹੜੀਆਂ ਵੋਟਾਂ ਨੇ ਉਹ ਇੱਕ ਲੱਖ ਗਿਆਰਾਂ ਹਜ਼ਾਰ ਤੇ ਛੇ ਵੋਟਾਂ ਪੋਲ ਹੋਈਆਂ, ਜਿਨ੍ਹਾਂ ਚੋਂ ਅਲੱਗ-ਅਲੱਗ ਪਾਰਟੀਆਂ ਨੂੰ ਅਲੱਗ-ਅਲੱਗ ਵੱਧ ਘੱਟ ਵੋਟਾਂ ਪਈਆਂ ਨੇ। ਇਸ ਜਿਹੜਾ ਫਗਵਾੜਾ ਹਲਕਾ ਹੈ, ਇਹ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵਿੱਚ ਆਉਂਦਾ ਹੈ ਤੇ ਇਸ ਹਲਕੇ ਦੇ ਵਿੱਚ ਸੋਲਾਂ ਕੈਂਡੀਡੇਟ ਅਲੱਗ-ਅਲੱਗ ਪਾਰਟੀਆਂ ਦੇ ਵੋਟਾਂ ਤੇ ਖੜੇ ਸੀ, ਜਿਨ੍ਹਾਂ ਚੋਂ ਪਹਿਲੇ ਨੰਬਰ ਤੇ ਭਾਰਤੀ ਜਨਤਾ ਪਾਰਟੀ, ਜਿਨ੍ਹਾਂ ਦੇ ਕੈਂਡੀਡੇਟ ਅਨੀਤਾ ਸੋਮ ਪ੍ਰਕਾਸ਼ ਜੀ ਸਨ, ਉਹਨਾਂ ਨੂੰ ਸਤਾਈ ਹਜ਼ਾਰ ਸੱਤ ਸੌ ਛਪੰਜਾ ਵੋਟਾਂ ਪਈਆਂ ਨੇ ਫਗਵਾੜੇ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦਾ ਕੈਂਡੀਡੇਟ ਸੋਹਣ ਸਿੰਘ ਠੰਡਲ ਸੀ, ਉਹਨਾਂ ਨੂੰ ਬਾਨਵੇਂ ਸੌ ਚੁਤਾਲੀ ਵੋਟਾਂ ਪਈਆਂ। ਇੰਟਰਨੈਸ਼ਨਲ ਕਾਂਗਰਸ ਪਾਰਟੀ, ਜਿਨ੍ਹਾਂ ਦਾ ਕੈਂਡੀਡੇਟ ਸ੍ਰੀਮਤੀ ਜਾਮਨੀ ਗੋਮਰ ਸੀ, ਉਹਨਾਂ ਨੂੰ ਉਨੱਤੀ ਹਜ਼ਾਰ ਤਿੰਨ ਸੌ ਨੱਬੇ ਵੋਟਾਂ ਪਈਆਂ। ਬਹੁਜਨ ਸਮਾਜ ਪਾਰਟੀ, ਜਿਨ੍ਹਾਂ ਦਾ ਕੈਂਡੀਡੇਟ ਰਣਜੀਤ ਕੁਮਾਰ ਸੀ, ਉਹਨਾਂ ਨੂੰ ਦਸ ਹਜ਼ਾਰ ਪੰਜ ਸੌ ਪੰਜ ਵੋਟਾਂ ਪਈਆਂ ਤੇ ਆਮ ਆਦਮੀ ਪਾਰਟੀ ਦਾ ਡਾਕਟਰ ਰਾਜ ਕੁਮਾਰ ਚੱਬੇਵਾਲ, ਜਿਨ੍ਹਾਂ ਨੂੰ ਤੀਹ ਹਜ਼ਾਰ ਤਿੰਨ ਸੌ ਉਣੰਜਾ ਵੋਟਾਂ ਫਗਵਾੜੇ ਚੋਂ ਪਈਆਂ। ਨੈਸ਼ਨਲਿਸਟ ਜਸਟਿਸ ਪਾਰਟੀ, ਹਰਦੀਪ ਸਿੰਘ ਉਹਨਾਂ ਦਾ ਕੈਂਡੀਡੇਟ, ਉਹਨਾਂ ਨੂੰ ਸਿਰਫ ਇੱਕ ਸੌ ਉਨੱਤੀ ਵੋਟਾਂ ਮਿਲੀਆਂ ਤੇ ਸ਼੍ਰੋਮਣੀ ਅਕਾਲੀ ਦਲ ਮਾਨ, ਜਿਨ੍ਹਾਂ ਦਾ ਕੈਂਡੀਡੇਟ ਜਸਵੰਤ ਸਿੰਘ ਸੀ, ਉਹਨਾਂ ਨੂੰ ਨੌਂ ਸੌ ਚੌਦਾਂ ਵੋਟਾਂ ਮਿਲੀਆਂ। ਬਹੁਜਨ ਡਰਾਵਿਡ ਪਾਰਟੀ, ਜੀਵਨ ਸਿੰਘ ਤਾਮਲ, ਪੰਜ ਸੌ ਛਿਆਲੀ ਵੋਟਾਂ ਮਿਲੀਆਂ ਤੇ ਸਮਾਜ ਭਲਾਈ ਮੋਰਚਾ, ਦਵਿੰਦਰ ਕੁਮਾਰ ਸਰੋਵਾ ਨੂੰ ਸਿਰਫ ਅਠਾਨਵੇਂ ਵੋਟਾਂ ਮਿਲੀਆਂ। ਗਲੋਬਲ ਰਿਪਬਲਿਕਨ ਪਾਰਟੀ, ਜਿਨ੍ਹਾਂ ਦਾ ਉਮੀਦਵਾਰ ਭੀਮ ਰਾਓ ਜਸਵੰਤ ਅੰਬੇਦਕਰ, ਜਿਨ੍ਹਾਂ ਨੂੰ ਇੱਕ ਸੌ ਤਿੰਨ ਵੋਟਾਂ ਫਗਵਾੜੇ ਚੋਂ ਮਿਲੀਆਂ ਤੇ ਬਹੁਜਨ ਸ਼ਕਤੀ ਪਾਰਟੀ, ਰਾਜਪਾਲ ਨਡਾਲੀ, ਉਹਨਾਂ ਨੂੰ ਅਠਾਨਵੇਂ ਵੋਟਾਂ ਪਈਆਂ। ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ, ਜਿਨ੍ਹਾਂ ਦਾ ਕੈਂਡੀਡੇਟ ਰਜੇਸ਼, ਉਹਨਾਂ ਨੂੰ ਤਿੰਨ ਸੌ ਸਤਾਈ ਵੋਟਾਂ ਮਿਲੀਆਂ। ਆਜ਼ਾਦ ਕੈਂਡੀਡੇਟ ਸਤਪਾਲ, ਉਹਨਾਂ ਨੂੰ ਇੱਕ ਸੌ ਚੌਂਹਠ ਵੋਟਾਂ ਮਿਲੀਆਂ ਤੇ ਸੋਨੂ ਸਿੰਘ ਫਗਵਾੜਾ ਆਜ਼ਾਦ, ਜਿਨ੍ਹਾਂ ਨੂੰ ਦੋ ਸੌ ਵੀਹ ਵੋਟਾਂ ਫਗਵਾੜੇ ਦੇ ਵਿੱਚੋਂ ਮਿਲੀਆਂ। ਰੋਹਿਤ ਕੁਮਾਰ ਟਿੰਕੂ, ਇਹ ਵੀ ਆਜ਼ਾਦ ਨੇ ਤੇ ਇਹਨਾਂ ਨੂੰ ਦੋ ਸੌ ਬਾਨਵੇਂ ਵੋਟਾਂ ਮਿਲੀਆਂ, ਪਰ ਫਗਵਾੜੇ ਦੇ ਵਿੱਚੋਂ ਨੋਟਾ ਨੂੰ ਛੇ ਸੌ ਉਣਾਨਵੇਂ ਵੋਟਾਂ ਮਿਲੀਆਂ। ਹੁਣ ਜਿਹਦੇ ਇਸ ਦੇ ਵਿੱਚੋਂ ਦੇਖਿਆ ਜਾਵੇ ਕਿ ਇਸ ਵੇਲੇ ਕਿਸ ਪਾਰਟੀ ਨੂੰ ਫਗਵਾੜਾ ਦੇ ਵਿੱਚੋਂ ਬੜ੍ਹਤ ਰਹੀ, ਕਿਹੜੀ ਪਾਰਟੀ ਇੱਥੋਂ ਜਿੱਤੀ ਹੈ, ਤੇ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਡਾਕਟਰ ਰਾਜ ਕੁਮਾਰ ਚੱਬੇਵਾਲ ਤੀਹ ਹਜ਼ਾਰ ਤਿੰਨ ਸੌ ਉਣੰਜਾ ਵੋਟਾਂ ਲੈ ਕੇ ਫਗਵਾੜਾ ਵਿਧਾਨ ਸਭਾ ਹਲਕਾ ਦੇ ਵਿੱਚੋਂ ਪਹਿਲੇ ਨੰਬਰ ਤੇ ਰਹੇ ਨੇ। ਤੇ ਦੂਸਰੇ ਨੰਬਰ ਤੇ ਇੱਥੇ ਆਈ ਹੈ ਇੰਟਰਨੈਸ਼ਨਲ ਕਾਂਗਰਸ ਪਾਰਟੀ, ਜਿਨ੍ਹਾਂ ਦੇ ਉਮੀਦਵਾਰ ਜਾਮਨੀ ਗੋਮਰ ਸਿੰਘ, ਉਹ ਦੂਸਰੇ ਨੰਬਰ ਤੇ ਰਹੀ ਹੈ ਉਨੱਤੀ ਹਜ਼ਾਰ ਤਿੰਨ ਸੌ ਨੱਬੇ ਵੋਟਾਂ ਲੈ ਕੇ। ਤੇ ਤੀਸਰੇ ਨੰਬਰ ਤੇ ਭਾਰਤੀ ਜਨਤਾ ਪਾਰਟੀ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਉਹ ਵੀ ਸਤਾਈ ਹਜ਼ਾਰ ਸੱਤ ਸੌ ਛਪੰਜਾ ਵੋਟਾਂ ਲੈ ਕੇ ਤੀਸਰੇ ਨੰਬਰ ਤੇ ਰਹੇ ਨੇ। ਤੇ ਚੌਥੇ ਨੰਬਰ ਤੇ ਬਹੁਜਨ ਸਮਾਜ ਪਾਰਟੀ, ਰਣਜੀਤ ਕੁਮਾਰ ਜੀ ਦਸ ਹਜ਼ਾਰ ਪੰਜ ਸੌ ਪੰਜ ਵੋਟਾਂ ਲੈ ਕੇ ਚੌਥੇ ਨੰਬਰ ਤੇ ਰਹੇ ਨੇ। ਤੇ ਪੰਜਵੇਂ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ, ਸੋਹਣ ਸਿੰਘ ਠੰਡਲ ਜੀ, ਜਿਨ੍ਹਾਂ ਨੇ ਬਾਨਵੇਂ ਸੌ ਚੁਤਾਲੀ ਵੋਟਾਂ ਫਗਵਾੜੇ ਦੇ ਵਿੱਚੋਂ ਪ੍ਰਾਪਤ ਕੀਤੀਆਂ ਨੇ।
ਇਹ ਗੱਲ ਹੋ ਗਈ ਪੂਰੇ ਫਗਵਾੜਾ ਵਿਧਾਨ ਸਭਾ ਹਲਕੇ ਦੀ। ਤੇ ਜਿਸ ਏਰੀਏ ਦੇ ਵਿੱਚ ਇੱਥੋਂ ਦੇ ਕੈਂਡੀਡੇਟ ਨੀਤਾ ਸੋਮ ਪ੍ਰਕਾਸ਼ ਜੀ, ਜਿੱਥੇ ਜਿਨ੍ਹਾਂ ਦੀ ਰਿਹਾਇਸ਼ ਸੀ ਅਰਬਨ ਅਸਟੇਟ ਦੇ ਵਿੱਚ, ਉਹਨਾਂ ਦਾ ਬੂਥ ਨੰਬਰ ਇੱਕ ਸੌ ਸੰਤਾਲੀ ਸੀ। ਤੇ ਉਸ ਬੂਥ ਦੇ ਵਿੱਚੋਂ ਵੀ ਅਸੀਂ ਦੇਖਦੇ ਹਾਂ ਕਿ ਕੌਣ ਜਿੱਤਿਆ ਇੱਕ ਸੌ ਸੰਤਾਲੀ ਅਰਬਨ ਅਸਟੇਟ ਬੂਥ ਤੋਂ, ਜਿੱਥੇ ਟੋਟਲ ਛੇ ਸੌ ਸਤੱਤਰ ਵੋਟਾਂ ਪਈਆਂ। ਕੁੱਲ ਜਿਹੜੀਆਂ ਵੋਟਾਂ ਪੋਲ ਹੋਈਆਂ ਨੇ ਇੱਕ ਸੌ ਸੰਤਾਲੀ ਬੂਥ ਤੇ, ਉਹ ਛੇ ਸੌ ਸਤੱਤਰ ਹੋਈਆਂ ਨੇ। ਤੇ ਇੱਥੇ ਵੀ ਭਾਰਤੀ ਜਨਤਾ ਪਾਰਟੀ ਨੂੰ ਦੋ ਸੌ ਨੱਬੇ ਮਿਲੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਸਿਰਫ ਤੇਰਾਂ ਵੋਟਾਂ ਮਿਲੀਆਂ ਇਸ ਬੂਥ ਚੋਂ, ਕਾਂਗਰਸ ਪਾਰਟੀ ਨੂੰ ਇੱਕ ਸੌ ਚੌਂਤੀ ਵੋਟਾਂ ਮਿਲੀਆਂ ਨੇ ਤੇ ਬਹੁਜਨ ਸਮਾਜ ਪਾਰਟੀ ਨੂੰ ਇੱਥੋਂ ਤੇਈ ਵੋਟਾਂ ਮਿਲੀਆਂ ਨੇ ਤੇ ਆਮ ਆਦਮੀ ਪਾਰਟੀ ਨੂੰ ਇੱਕ ਸੌ ਅਠਾਨਵੇਂ ਵੋਟਾਂ ਇੱਕ ਸੌ ਸੰਤਾਲੀ ਬੂਥ ਅਰਬਨ ਅਸਟੇਟ ਤੋਂ ਮਿਲੀਆਂ ਨੇ। ਨੈਸ਼ਨਲਿਸਟ ਜਨਰਲ ਪਾਰਟੀ ਜਿਹੜੀ ਹੈ, ਹਰਦੀਪ ਸਿੰਘ, ਉਹਨਾਂ ਨੂੰ ਇੱਕ ਵੋਟ ਮਿਲੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਮਾਨ ਨੂੰ ਦੋ ਵੋਟਾਂ ਮਿਲੀਆਂ ਨੇ ਤੇ ਬਹੁਜਨ ਡਰਾਵੜਾ ਪਾਰਟੀ ਜੀਵਨ ਸਿੰਘ ਤਾਮਲ ਨੂੰ ਇੱਕ ਵੋਟ ਮਿਲੀ ਹੈ ਤੇ ਆਜ਼ਾਦ ਦਵਿੰਦਰ ਸਿੰਘ ਜਿਹੜਾ ਉਹਨਾਂ ਨੂੰ ਵੀ ਇੱਕ ਵੋਟ ਮਿਲੀ ਹੈ ਤੇ ਰੋਹਿਤ ਕੁਮਾਰ ਰਿੰਕੂ ਨੂੰ ਤਿੰਨ ਵੋਟਾਂ ਅਰਬਨ ਅਸਟੇਟ ਤੋਂ ਮਿਲੀਆਂ ਨੇ। ਤੇ ਇੱਥੋਂ ਦੇ ਵਸਿੰਦੇ ਜਿਹੜੇ ਵੋਟਰ ਨੇ, ਉਹਨਾਂ ਨੇ ਨੋਟਾ ਨੂੰ ਵੀ ਗਿਆਰਾਂ ਵਿਅਕਤੀਆਂ ਨੇ ਵੋਟਾਂ ਪਾਈਆਂ ਨੇ। ਜੇ ਅਰਬਨ ਅਸਟੇਟ ਦੀ ਮੈਂ ਗੱਲ ਕਰਾਂ, ਬਹੁਤ ਪੌਸ਼ ਏਰੀਆ ਵਾ। ਇੱਥੋਂ ਦੇ ਰਹਿਣ ਵਾਲੇ ਲੋਕ ਬਹੁਤ ਸਿਆਣੇ ਨੇ, ਸੁਲਝੇ ਨੇ, ਨਫਾ ਨੁਕਸਾਨ ਦੇਖਦੇ ਨੇ। ਪਰ ਇੱਥੇ ਪਹਿਲੇ ਨੰਬਰ ਦੇ ਉੱਤੇ ਨੀਤਾ ਸੋਮ ਪ੍ਰਕਾਸ਼ ਜੀ, ਜਿਨ੍ਹਾਂ ਦੀ ਇੱਥੇ ਰਿਹਾਇਸ਼ ਹੈ, ਉਹ ਰਹੇ ਨੇ, ਜਿਨ੍ਹਾਂ ਨੇ ਦੋ ਸੌ ਨੱਬੇ ਵੋਟਾਂ ਲੈ ਕੇ ਇੱਥੇ ਪਹਿਲੇ ਨੰਬਰ ਤੇ ਅਰਬਨ ਅਸਟੇਟ ਚੋਂ ਆਏ ਨੇ। ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਰਾਜਕੁਮਾਰ ਚੱਬੇਵਾਲ ਜੀ ਇੱਕ ਸੌ ਅਠਾਨਵੇਂ ਵੋਟਾਂ ਲੈ ਕੇ ਦੂਸਰੇ ਨੰਬਰ ਤੇ ਆਏ ਨੇ ਤੇ ਤੀਸਰੇ ਨੰਬਰ ਤੇ ਕਾਂਗਰਸ ਪਾਰਟੀ ਅਰਬਨ ਅਸਟੇਟ ਇੱਕ ਸੌ ਸੰਤਾਲੀ ਨੰਬਰ ਬੂਥ ਤੋਂ ਆਈ ਹੈ ਤੇ ਚੌਥੇ ਨੰਬਰ ਤੇ ਬਹੁਜਨ ਸਮਾਜ ਪਾਰਟੀ ਰਣਜੀਤ ਕੁਮਾਰ ਜੀ ਆਏ ਨੇ ਤੇ ਪੰਜਵੇਂ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੂੰ ਸਿਰਫ ਤੇਰਾਂ ਵੋਟਾਂ ਅਰਬਨ ਅਸਟੇਟ ਚੋਂ ਮਿਲੀਆਂ। ਹੁਣ ਜੇ ਦੇਖਿਆ ਜਾਵੇ ਤੇ ਪਹਿਲਾਂ ਇੱਥੇ ਕਾਂਗਰਸ ਪਾਰਟੀ ਦੇ ਐਮਐਲਏ ਸਰਦਾਰ ਬਲਵਿੰਦਰ ਸਿੰਘ ਜੀ ਧਾਰੀਵਾਲ ਨੇ, ਔਰ ਕਾਂਗਰਸ ਪਾਰਟੀ ਦੇ ਐਮਐਲਏ ਨੇ। ਤੇ ਇਸ ਵਕਤ ਜਿਹੜੀਆਂ ਹੁਣ ਵੋਟਾਂ ਪਈਆਂ ਨੇ, ਇਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਬੜ੍ਹਤ ਰਹੀ ਹੈ। ਔਰ ਹੁਣ ਆਉਣ ਵਾਲੀਆਂ ਜਿਹੜੀਆਂ ਅਗਲੀਆਂ ਚੋਣਾਂ ਨੇ, ਉਹਨਾਂ ਦੇ ਲਈ ਸਾਰੀਆਂ ਹੀ ਪਾਰਟੀਆਂ ਨੂੰ ਦੁਬਾਰਾ ਸਮੀਖਣ ਕਰਨਾ ਪਏਗਾ, ਦੇਖਣਾ ਪਏਗਾ ਕਿ ਸਾਨੂੰ ਹਾਰ ਦਾ ਕਾਰਨ ਕੀ ਹੈ, ਕਿੰਨਾ ਕਾਰਨਾਂ ਕਰਕੇ ਅਸੀਂ ਹਾਰੇ ਹਾਂ, ਸਾਨੂੰ ਵੋਟ ਕਿਉਂ ਘੱਟ ਪਈ ਹੈ ਤੇ ਜਿਨ ਜਿਹੜੀਆਂ ਪਾਰਟੀ ਨੂੰ ਇੱਥੋਂ ਵੱਧ ਨੰਬਰ ਵੋਟਾਂ ਮਿਲੀਆਂ ਨੇ, ਉਹਨਾਂ ਨੂੰ ਹੋਰ ਮਿਹਨਤ ਕਰਨ ਦੀ ਲੋੜ ਹੈ, ਕਿਉਂਕਿ ਮਾਰਜਨ ਬਹੁਤ ਜ਼ਿਆਦਾ ਨਹੀਂ, ਫਗਵਾੜੇ ਦੇ ਵਿੱਚ ਮਾਰਜਨ ਬਹੁਤ ਘੱਟ ਹੈ। ਉਹਨਾਂ ਨੂੰ ਹੋਰ ਲੋਕਾਂ ਨੂੰ ਲੋਕਾਂ ਦੇ ਦਿਲ ਜਿੱਤਣ ਦੀ ਲੋੜ ਹੈ। ਤੇ ਆਓ ਦੇਖਦੇ ਹਾਂ ਕਿ ਹੁਣ ਅਲੱਗ-ਅਲੱਗ ਪਾਰਟੀਆਂ ਆਉਣ ਸਮੇਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਕੰਮ ਕਰਦੀਆਂ ਨੇ ਔਰ ਆਪਣੀ ਸਥਿਤੀ ਨੂੰ ਸੁਧਾਰਨ ਦੇ ਲਈ ਲੋਕਾਂ ਦੇ ਕਿੰਨੇ ਕੁ ਦਿਲ ਜਿੱਤਦੀਆਂ ਨੇ, ਕਿੰਨਾ ਕੁ ਉਹਨਾਂ ਦੇ ਨੇੜੇ ਜਾਂਦੀਆਂ ਨੇ। ਜੈ ਹਿੰਦ।